ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 500 ਪਲੱਸ ਪੋਸਟਾਂ ਜਾਰੀ ਕੀਤੀਆਂ ਗਈਆਂ। ਬਹੁਤ ਵਧੀਆ ਮੌਕਾ ਹੈ, ਬਹੁਤ ਵਧੀਆ ਪੋਸਟਾਂ ਹੈ ਤੇ ਬਹੁਤ ਵਧੀਆ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ। ਸਾਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਰੇਲ ਕੋਚ ਫੈਕਟਰੀ ਕਪੂਰਥਲਾ ਵੱਲੋਂ ਇਹ ਨੋਟੀਫਿਕੇਸ਼ਨ ਹੈ ਜਾਰੀ ਹੋਇਆ। ਇਹਨਾਂ ਵੱਲੋਂ 550 ਪੋਸਟਾਂ ਜਾਰੀ ਹੋਈਆਂ। ਅਪ੍ਰੈਂਟਿਸਸ਼ਿਪ ਦੇ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਵੱਖ-ਵੱਖ ਟ੍ਰੇਡਸ ਦੇ ਵਿੱਚ। ਤਾਂ ਆਪਾਂ ਸਭ ਤੋਂ ਪਹਿਲਾਂ ਉਹ ਟ੍ਰੇਡਸ ਦੀ ਗੱਲ ਕਰ ਲੈਂਦੇ ਹਾਂ, ਪੋਸਟਾਂ ਦੀ ਜੋ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਇਹਨਾਂ ਵੱਲੋਂ ਫਿੱਟਰ ਦੇ ਲਈ 200 ਪੋਸਟਾਂ ਜਾਰੀ ਹੋਈਆਂ, ਵੈਲਡਰ ਦੇ ਲਈ 230 ਪੋਸਟਾਂ ਜਾਰੀ ਹੋਈਆਂ, ਮਕੈਨਿਕਸ ਦੇ ਲਈ 5 ਪੋਸਟਾਂ ਜੀ, ਪੇਂਟਰ 20 ਪੋਸਟਾਂ ਜੀ, ਕਾਰਪੈਂਟਰ ਦੇ ਲਈ 5 ਪੋਸਟਾਂ ਜਾਰੀ ਹੋਈਆਂ, ਇਲੈਕਟ੍ਰੀਸ਼ੀਅਨ 75 ਪੋਸਟਾਂ, AC and refrigerator mechanic 15 ਪੋਸਟਾਂ, ਕੁੱਲ 550 ਪੋਸਟਾਂ ਜਾਰੀ ਹੋਈਆਂ। ਤਾਂ ਜਿਹੜੇ ਉਮੀਦਵਾਰ ਇਹਨਾਂ ਸੰਬੰਧਿਤ ਟ੍ਰੇਡਸ ਦੇ ਵਿੱਚ ITI ਰੱਖਦੇ ਆ, ਤਾਂ ਉਹ ਅਪ੍ਰੈਂਟਿਸਸ਼ਿਪ ਜੁਆਇਨ ਕਰ ਸਕਦੇ ਆ। ਇਸ ਅਪ੍ਰੈਂਟਿਸਸ਼ਿਪ ਨੂੰ ਜੁਆਇਨ ਕਰਨ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਹੈ, ਉਹ ਨੋਟ ਕਰ ਲਓ ਜੀ, www.rcf.indianrailways.gov.in। ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰਨਾ ਹੈ, ਪਰਫਾਰਮਾ ਮਿਲੂਗਾ, ਤੁਸੀਂ ਭਰ ਕੇ ਇਹਨਾਂ ਤੱਕ ਪਹੁੰਚਦਾ ਕਰਨਾ ਤੇ 9 ਮਾਰਚ 2024 ਅੰਤਿਮ ਮਿਤੀ ਰਹੂਗੀ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਤਾਂ ਯੋਗ ਉਮੀਦਵਾਰ ਪੋਸਟਾਂ ਦੇ ਲਈ ਅਪਲਾਈ ਕਰਕੇ ਆਪਣਾ ਲਾਭ ਲੈ ਸਕਦੇ ਹੋ, ਸਿਲੈਕਸ਼ਨ ਪੱਕੀ ਕਰ ਸਕਦੇ ਹੋ ਅਪ੍ਰੈਂਟਿਸਸ਼ਿਪ ਦੇ ਲਈ। ਹੋਰ ਵੇਰਵਿਆਂ ਦੇ ਲਈ ਇਹਨਾਂ ਦੀ ਵੈਬਸਾਈਟ ਨੂੰ ਵਿਜ਼ਿਟ ਕਰ ਸਕਦੇ ਹੋ। ਵਿਜ਼ਿਟ ਕਰਨ ਦੇ ਲਈ ਸਾਰੇ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤੇ ਆ, ਉੱਥੋਂ ਤੁਸੀਂ ਲਿੰਕ ਲੈ ਕੇ ਆਪਣਾ ਪਰਫਾਰਮਾ ਡਾਊਨਲੋਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।